ਹਾਂਜੀ। ਹਾਂਜੀ।
ਕੀ ਕਹਿਣਾ ਚਾਹੋਗੇ ਉਹਨਾਂ ਦੀ ਸ਼ਹਾਦਤ ਨੂੰ?
ਮੈਂ ਬ- ਬਹੁਤ ਧੰਨ ਧੰਨ ਉਹਨਾਂ ਦੀ ਸ-
ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਮਾਤਾ ਜੀ ਭਾਵੁਕ ਹੋ ਰਹੇ ਨੇ ਜੀ। ਮਾਤਾ ਜੀ, ਰੋ- ਰੋ ਕਿਉਂ ਰਹੇ ਹੋ ਤੁਸੀਂ? ਕਿੱਥੋਂ ਆਏ ਹੋ ਮਾਤਾ ਜੀ?
ਫਤਿਹਗੜ੍ਹ ਸਾਹਿਬ ਜ਼ਿਲ੍ਹਾ ਹੈ ਸਾਡਾ।
ਫਤਿਹਗੜ੍ਹ ਸਾਹਿਬ ਜ਼ਿਲ੍ਹੇ ਤੋਂ ਹੀ ਹੋ।
ਹਾਂਜੀ।
ਤੇ ਇਸ ਸਰੀਰ ਨੂੰ ਕੀ ਹੋਇਆ?
ਹੈਂਡੀਕੈਪਟ, ਸੌ ਪਰਸੈਂਟ ਹੈਂਡੀਕੈਪਟ।
ਜੀ, ਸੌ ਪਰਸੈਂਟ ਹੈਂਡੀਕੈਪ।
ਹਾਂਜੀ, ਬਸ ਗੁਰੂਆਂ ਦੀ ਅ- ਅਸੀਸ ਲੈਣੀ ਹੈ ਗੁਰੂਆਂ ਤੋਂ।
ਜੀ, ਅੱਜ ਹੀ ਮਾ- ਅ, ਤੇਰਾਂ ਪੋਹ ਆ, ਅੱਜ ਦੇ ਦਿਨ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਹੋਈ ਸੀ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਹੋਈ ਸੀ।
ਹਾਂ, ਕਮਰਾ।
ਫਿਰ ਵੀ ਦਰਸ਼ਨਾਂ ਦੀ ਤਾਂਘ ਤੁਸੀਂ ਦੇਖ ਸਕਦੇ ਹੋ ਸੰਗਤ ਜੀ। ਪ- ਪਾਲਕੀ ਸਾਹਿਬ ਹਜੇ ਬਹੁਤ ਦੂਰ ਹੈ ਤੇ ਬਾਰਿਸ਼ ਲਗਾਤਾਰ ਬਹੁਤ ਜ਼ਿਆਦਾ ਪੈ ਰਹੀ ਆ, ਪਰ ਸੰਗਤ ਦਾ ਇਕੱਠ, ਸੰਗਤ ਦਾ ਪਿਆਰ ਤੁਸੀਂ ਦੇਖ ਸਕਦੇ ਹੋ। ਮਾਤਾ ਜੀ ਕਹਿੰਦੇ ਮੈਂ ਸੌ ਪਰਸੈਂਟ ਅ, ਅਪਾਹਜ ਆ, ਪਰ ਫਿਰ ਵੀ ਮੇਰਾ ਮਨ ਨਹੀਂ ਮੰਨਦਾ ਕਿ ਮੈਂ ਬ- ਪਰੇ ਹੋ ਜਾਵਾਂ। ਮੈਂ ਇੱਥੇ ਰਸਤੇ 'ਚ ਖੜੀ ਆ ਤਾਂ ਜੋ ਮੈਨੂੰ ਦਰਸ਼ਨ ਹੋ ਸਕਣ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਨਗਰ ਕੀਰਤਨ ਜਿੱਥੇ ਨਿਕਲ ਰਿਹਾ ਉੱਥੇ ਹੀ ਬਾਰਿਸ਼ ਲਗਾਤਾਰ ਬਹੁਤ ਜ਼ਿਆਦਾ ਪੈ ਰਹੀ ਆ, ਪਰ ਸੰਗਤ ਦਾ ਠਾਠਾ ਮਾਰਦਾ ਇਕੱਠ, ਦਰਸ਼ਨਾਂ ਦੇ ਲਈ ਸੰਗਤ ਰਾਹਾਂ ਦੇ ਵਿੱਚ ਪਲਕਾਂ ਵਿਛਾ ਕੇ ਖੜੀ ਹੈ। ਤੁਸੀਂ ਦੇਖ ਸਕਦੇ ਹੋ ਬਜ਼ੁਰਗ ਮਾਤਾ ਜੋ ਕਿ ਇੱਥੇ ਦਰਸ਼ਨਾਂ ਦੇ ਲਈ ਖੜੇ ਹੋਏ ਨੇ, ਗੱਲਬਾਤ ਵੀ ਕਰਾਂਗੇ। ਮਾਤਾ ਜੀ ਹੈਂਡੀਕੈਪ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਬਾਰਿਸ਼ ਬਹੁਤ ਹੋ ਰਹੀ ਹੈ, ਤੁਸੀਂ ਆਪ ਵੀ ਅਸਮਰਥ ਹੈਗੇ ਹੋ ਚੱਲਣ ਲਈ, ਤਾਂ ਪਰੇ ਹੋ ਕੇ ਅਹ, ਖੜ ਜਾਣਾ ਸੀ ਤੁਸੀਂ।
ਮੈਂ ਜੀ ਬਹੁਤ ਮੈਂ, ਮੈਂ ਦਰਸ਼ਨ ਕਰਨ ਆਈ ਹਾਂ ਵਾ ਕੀਰਤਨ ਸਾਹਿਬ ਦੇ।
ਜੀ, ਨਗਰ ਕੀਰਤਨ ਦੇ ਵਿੱਚ ਸ਼ਾਮਿਲ ਹੋਣਾ ਚਾਹੁੰਦੇ ਹੋ?
ਹਾਂਜੀ। ਹਾਂਜੀ।
ਜੀ, ਤਾਂ ਕਿ ਸੰਗਤ ਬਹੁਤ ਜ਼ਿਆਦਾ, ਇਕੱਠ ਬਹੁਤ ਜ਼ਿਆਦਾ ਆ, ਭੀੜ ਵੀ ਹੈਗੀ ਆ, ਤਾਂ ਔਖਾ ਨਹੀਂ ਹੋਏਗਾ ਤੁਹਾਨੂੰ?
ਨਹੀਂ ਜੀ, ਮੇਰਾ ਮਨ ਨਹੀਂ ਮੰਨਦਾ, ਮੈਂ ਦਰਸ਼ਨ ਕਰਨੇ ਆ।
ਜੀ, ਕਿਵੇਂ ਦੀ ਭਾਵਨਾ ਮਾਤਾ ਜੀ?
ਬਸ ਗੁਰੂਆਂ ਦੀ ਅ- ਅਸੀਸ ਲੈਣੀ ਹੈ ਗੁਰੂਆਂ ਤੋਂ।
ਜੀ, ਅੱਜ ਹੀ ਮਾ- ਅ, ਤੇਰਾਂ ਪੋਹ ਆ, ਅੱਜ ਦੇ ਦਿਨ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਹੋਈ ਸੀ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਹੋਈ ਸੀ।
ਹਾਂਜੀ। ਹਾਂਜੀ।
ਕੀ ਕਹਿਣਾ ਚਾਹੋਗੇ ਉਹਨਾਂ ਦੀ ਸ਼ਹਾਦਤ ਨੂੰ?
ਮੈਂ ਬ- ਬਹੁਤ ਧੰਨ ਧੰਨ ਉਹਨਾਂ ਦੀ ਸ-
ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਮਾਤਾ ਜੀ ਭਾਵੁਕ ਹੋ ਰਹੇ ਨੇ ਜੀ। ਮਾਤਾ ਜੀ, ਰੋ- ਰੋ ਕਿਉਂ ਰਹੇ ਹੋ ਤੁਸੀਂ?
ਸੋ ਦਰਸ਼ਕੋ, ਮਾਤਾ ਜੀ, ਕੀ ਕਹਿਣਾ ਚਾਹੋਗੇ ਅੱਜ ਦੀ ਕੌਮ ਨੂੰ? ਕਿੱਥੋਂ ਆਏ ਹੋ ਮਾਤਾ ਜੀ?
ਫਤਿਹਗੜ੍ਹ ਸਾਹਿਬ ਜ਼ਿਲ੍ਹਾ ਹੈ ਸਾਡਾ।
ਫਤਿਹਗੜ੍ਹ ਸਾਹਿਬ ਜ਼ਿਲ੍ਹੇ ਤੋਂ ਹੀ ਹੋ।
ਹਾਂਜੀ।
ਤੇ ਸਰੀਰ ਨੂੰ ਕੀ ਹੋਇਆ?
ਹੈਂਡੀਕੈਪਟ, ਸੌ ਪਰਸੈਂਟ ਹੈਂਡੀਕੈਪਟ।
ਜੀ, ਸੌ ਪਰਸੈਂਟ ਹੈਂਡੀਕੈਪ।
ਹਾਂਜੀ, ਬੱਚ ਮੇਰਾ।
ਫਿਰ ਵੀ ਦਰਸ਼ਨਾਂ ਦੀ ਤਾਂਘ ਤੁਸੀਂ ਦੇਖ ਸਕਦੇ ਹੋ ਸੰਗਤ ਜੀ। ਪ- ਪਾਲਕੀ ਸਾਹਿਬ ਹਜੇ ਬਹੁਤ ਦੂਰ ਹੈ ਤੇ ਬਾਰਿਸ਼ ਲਗਾਤਾਰ ਬਹੁਤ ਜ਼ਿਆਦਾ ਪੈ ਰਹੀ ਆ, ਪਰ ਸੰਗਤ ਦਾ ਇਕੱਠ, ਸੰਗਤ ਦਾ ਪਿਆਰ ਤੁਸੀਂ ਦੇਖ ਸਕਦੇ ਹੋ। ਮਾਤਾ ਜੀ ਕਹਿੰਦੇ ਮੈਂ ਸੌ ਪਰਸੈਂਟ ਅ, ਅਪਾਹਜ ਆ, ਪਰ ਫਿਰ ਵੀ ਮੇਰਾ ਮਨ ਨਹੀਂ ਮੰਨਦਾ ਕਿ ਮੈਂ ਬ- ਪਰੇ ਹੋ ਜਾਵਾਂ। ਮੈਂ ਇੱਥੇ ਰਸਤੇ 'ਚ ਖੜੀ ਆ ਤਾਂ ਜੋ ਮੈਨੂੰ ਦਰਸ਼ਨ ਹੋ ਸਕਣ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਲਕੀ ਸਾਹਿਬ ਦੇ। ਤੁਸੀਂ ਦੇਖ ਸਕਦੇ ਹੋ ਸੰਗਤ ਜਾ ਰਹੀ ਹੈ ਅ, ਔਰ ਦਰਸ਼ਨਾਂ ਦੇ ਲਈ ਵੀ ਸੰਗਤ ਰਾਹਾਂ ਦੇ ਵਿੱਚ ਖੜੀ ਹੋਈ ਆ। ਇੱਕ ਪਾਸੇ ਨਗਰ ਕੀਰਤਨ ਲੰਘ ਰਿਹਾ, ਦੂਜੇ ਪਾਸੇ ਸੰਗਤ ਭਿੱਜੀ ਹੋਈ ਆ, ਪਰ ਫਿਰ ਵੀ ਇੱਥੋਂ ਟਸ ਤੋਂ ਮਸ ਨਹੀਂ ਹੋ ਰਹੀ। ਇੱਥੇ ਹੀ ਸੰਗਤ ਦਰਸ਼ਨਾਂ ਦੇ ਲਈ ਖੜੀ ਹੋਈ ਆ। ਇਹ ਅਲੌਕਿਕ ਨਗਰ ਕੀਰਤਨ ਜੋ ਕਿ ਹਰ ਸਾਲ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੋਂ ਸੱਚਖੰਡ ਗੁਰਦੁਆਰਾ ਅਮ, ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੇ ਸਥਾਨ ਤੋਂ ਇਹ ਆਰੰਭਤਾ ਹੁੰਦੀ ਹੈ ਇਸ ਨਗਰ ਕੀਰਤਨ ਦੀ, ਤੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਜਿੱਥੇ ਅ, ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਜੀ ਦਾ ਸੰਸਕਾਰ ਕੀਤਾ ਗਿਆ ਸੀ। ਦੀਵਾਨ ਟੋਡਰ ਵੱਲ ਮੱਲ ਵੱਲੋਂ ਜਿਹੜੀ ਕਿ ਮਹਿੰਗੇ ਮੁੱਲ ਜਗ੍ਹਾ ਖਰੀਦ ਕੇ ਉੱਥੇ ਸੰਸਕਾਰ ਕੀਤਾ ਗਿਆ ਸੀ। ਇਹ ਸਮਾਪਤੀ ਨਗਰ ਕੀਰਤਨ ਦੀ ਉਸ ਸਥਾਨ ਤੇ ਹੋਵੇਗੀ, ਪਰ ਸੰਗਤਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਦਰਸ਼ਨਾਂ ਦੇ ਲਈ ਅ, ਰਾਹਾਂ ਦੇ ਵਿੱਚ ਖੜੇ ਹੋਏ ਨੇ। ਪੂਰਾ ਰਸਤਾ ਸੰਗਤ ਦੇ ਨਾਲ ਜਿਹੜਾ ਕਿ ਠਾਠਾ ਮਾਰਦਾ ਇਕੱਠ ਤੁਸੀਂ ਦੇਖ ਸਕਦੇ ਹੋ ਇੱਥੇ ਖੜਿਆ ਹੋਇਆ। ਔਰ ਮਾਤਾ ਜੀ ਭਾਵੁਕ ਹੋ ਰਹੇ ਸੀ, ਕਹਿੰਦੇ ਕਿ ਮੇਰਾ ਮਨ ਹੀ ਨਹੀਂ ਮੰਨਦਾ, ਮੇਰਾ ਮਨ ਕਰਦਾ ਕਿ ਮੈਂ ਦਰਸ਼ਨ ਕਰਾਂ, ਕਿਉਂਕਿ ਅੱਜ ਦੇ ਦਿਨ ਸ- ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਹੋਈ ਸੀ। ਕੋਟਾਨ ਕੋਟ ਨਮਨ ਉਹਨਾਂ ਦੀ ਸ਼ਹਾਦਤ ਨੂੰ, ਜਿਨ੍ਹਾਂ ਨੇ ਅੱਜ ਸ਼ਹਾਦਤ ਦੇ ਕੇ ਇਸ ਕੌਮ ਨੂੰ ਵੱਧ ਚੜ ਕੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਅੱਗੇ ਪ੍ਰਫੁੱਲਿਤ ਕੀਤਾ। ਸੋ ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।